ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਬਰਸਟ ਪਹੁੰਚੇ ਜੈਤੋ, ਵਣ ਮਹਾਂਉਤਸਵ ਨੂੰ ਲੈ ਕੇ ਲਗਾਏ ਗਏ ਪੌਦੇ। ਜਾਣਕਾਰੀ ਅਨੁਸਾਰ ਅੱਜ ਮਾਰਕੀਟ ਕਮੇਟੀ ਜੈਤੋ ਵਿਖੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਬਰਸਟ ਪਹੁੰਚੇ ਅਤੇ ਇਹਨਾਂ ਦਾ chairman market committee Jaito doctor Lachhman Bhagtuana, truck union Jaito ਦੇ ਪ੍ਰਧਾਨ ਐਡਵੋਕੇਟ ਹਰਸਿਮਰਨ ਮਲਹੋਤਰਾ ਸਮੇਤ ਚੇ- ਸੈਕਟਰੀ ਮਾਰਕੀਟ ਕਮੇਟੀ ਜੈਤੋ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਹਰਚੰਦ ਬਰਸਟ ਵੱਲੋਂ ਕਈ ਤਰ੍ਹਾਂ ਦੇ ਫੁੱਲ ਅਤੇ ਫਲਦਾਰ ਪੌਦੇ ਵੀ ਲਗਾਏ ਗਏ ਅਤੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਪੌਦੇ ਲਗਾਉਣ ਤਾਂ ਜੋ ਕਿ ਇੱਥੋਂ ਦਾ ਜੋ ਮੌਸਮ ਹੈ ਉਸ ਨੂੰ ਸਮੇਂ ਅਨੁਸਾਰ ਢਾਲਿਆ ਜਾ ਸਕੇ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਸੰਬੰਧੀ ਹਰਚੰਦ ਬਰਸਟ ਜੀਆਂ ਦਾ। ਪੂਰੇ ਆਪਣੇ ਪੰਜਾਬ ਦੇ ਵਿੱਚ ਜੋ ਚੱਲ ਰਹੇ ਹਨ ਉਹਨਾਂ ਦੇ ਪ੍ਰੋਗਰਾਮ, ਉਹਨਾਂ ਤਹਿਤ ਹੁਣ ਤੱਕ ਕਿੰਨੇ ਪੌਦੇ ਲਗਾਏ ਗਏ ਹਨ ਅਤੇ ਕਿੰਨਾ ਉਹਨਾਂ ਵੱਲੋਂ ਟੀਚਾ ਰੱਖਿਆ ਗਿਆ ਹੈ। ਸਰ, ਪੰਜਾਬ ਮੰਡੀ ਬੋਰਡ ਵੱਲੋਂ ਵਣ ਉਤਸਵ ਮਨਾਇਆ ਜਾ ਰਿਹਾ ਹੈਗਾ ਆ, ਉਸ ਤਹਿਤ ਪੰਜਾਬ ਦੇ ਵਿੱਚ ਕਿੰਨੇ ਬੂਟੇ ਲਾਉਣ ਦਾ ਟੀਚਾ ਰੱਖਿਆ ਗਿਆ ਜਾਂ ਕਿਸ ਤਰ੍ਹਾਂ ਦੇ ਪ੍ਰੋਗਰਾਮ ਤੁਹਾਡੇ ਲਿਖੇ ਗਏ ਜੀ?
ਅਸੀਂ ਅ, ਪਿਛਲੇ ਸਾਲ ਸ਼ੁਰੂ ਕੀਤਾ ਸੀਗਾ ਸ਼ਹੀਦ ਭਗਤ ਸਿੰਘ ਹਰਿਆਵਲ ਲਹਿਰ ਦੇ ਨਾਂ ਤੇ।
ਜੀ ਜੀ।
ਪਿਛਲੇ ਸਾਲ ਅਸੀਂ ਤੀਹ ਹਜ਼ਾਰ ਬੂਟੇ ਲਾਉਣ ਦਾ ਟੀਚਾ ਰੱਖਿਆ ਸੀ, ਪਰੰਤੂ ਅਸੀਂ ਤੇਤੀ ਹਜ਼ਾਰ ਚਾਰ ਸੌ ਪੰਤਾਲੀ ਬੂਟੇ ਪਿਛਲੇ ਸਾਲ ਲਾਏ ਸੀ।
ਜੀ।
ਐਤਕੀ ਅਸੀਂ ਆਪਣਾ ਟੀਚਾ ਰੱਖਿਆ ਪੈਂਤੀ ਹਜ਼ਾਰ ਦਾ।
ਜੀ।
ਅਸੀਂ ਚਾਲੀ ਹਜ਼ਾਰ ਤੋਂ ਉੱਪਰ ਲਾ ਚੁੱਕੇ ਹਾਂ, ਅਜੇ ਹੋਰ ਵੀ ਲੱਗ ਜਾਣਗੇ। ਮੇਰਾ ਖਿਆਲ ਹੈ ਅਸੀਂ ਪੰਜਾਹ ਹਜ਼ਾਰ ਤੋਂ ਉੱਪਰ ਐਤਕੀ ਲਾ ਦਾਂਗੇ।
ਹਾਂ, ਜਿਹੜੇ ਤੁਹਾਡੇ ਟੀਚਾ ਇਹ ਅ, ਮਿੱਥਿਆ ਗਿਆ ਗਾ, ਇਹ ਸਿਰਫ ਮੰਡੀ ਬੋਰਡ ਦੀਆਂ ਜਗ੍ਹਾ ਦੇ ਉੱਪਰ ਹੀ ਲੱਗਿਆ ਗਿਆ ਜਾਂ ਕੋਈ ਵੀ ਸ-
ਅਸੀਂ ਅ, ਜ਼ਿਆਦਾਤਰ ਮੰਡੀ ਬੋਰਡ ਦੀਆਂ ਜਗ੍ਹਾ ਚਲਾ ਰਹੇ ਹਾਂ, ਬਾਕੀ ਸਮਾਜਿਕ ਸੰਸਥਾਵਾਂ ਨੂੰ ਵੀ ਬੇਨਤੀ ਕਰ ਰਹੇ ਹਾਂ।
ਜੀ।
ਵੱਖ-ਵੱਖ ਜਗ੍ਹਾ ਤੇ ਵੀ ਅਸੀਂ ਲਗਵਾ ਰਹੇ ਹਾਂ।
ਠੀਕ ਹੈ ਸਰ, thank you sir.